ਪੁਨਰ ਸੁਰਜੀਤ ਅਕਾਲੀ ਦਲ ਦਾ ਹੁਣ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਕੀ ਪਲਾਨ ਹੋਵੇਗਾ, ਇਸ ਦੇ ਨਾਲ ਨਾਲ ਅਕਾਲੀ ਦਲ ਵਾਰਿਸ ਪੰਜਾਬ ਦੇ ਦਾ ਕੀ ਪਲਾਨ ਹੋਵੇਗਾ? ਜਿੱਥੇ ਸੰਦੀਪ ਸਨੀ ਦੇ ਉੱਤੇ ਦਾਰੋਮਦਾਰ ਟਿਕਦਾ ਨਜ਼ਰ ਆ ਰਿਹਾ, ਉੱਥੇ ਸੰਦੀਪ ਸਨੀ ਦੇ ਪਰਿਵਾਰ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜੇ ਚੋਣ ਲੜੀ ਜਾਵੇਗੀ ਤਾਂ ਆਪਣੇ ਪੱਧਰ ਦੇ ਉੱਤੇ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਪੂਰੇ ਪੰਥ ਦੇ ਨਾਂ ਦੇ ਉੱਤੇ ਚੋਣ ਲੜੀ ਜਾਵੇਗੀ, ਕਿਸੇ ਇੱਕ ਧਿਰ ਦੇ ਨਾਲ ਰਲ ਕੇ ਚੋਣ ਨਹੀਂ ਲੜੀ ਜਾਵੇਗੀ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਇਹਨਾਂ ਦੋਵਾਂ ਪਾਰਟੀਆਂ ਵਾਸਤੇ ਪ੍ਰੋਬਲਮ ਬਣ ਗਈ ਹੈ, ਪ੍ਰੋਬਲਮੈਟਿਕ ਸਿਚੁਏਸ਼ਨ ਬਣ ਗਈ ਹੈ ਕਿ ਆਖਰਕਾਰ ਹੁਣ ਕੀਤਾ ਕੀ ਜਾਵੇਗਾ। ਉਸੇ ਚੀਜ਼ ਨੂੰ ਲੈ ਕੇ ਕੁਝ ਵਿਚਾਰ ਹੁਣ ਸਾਹਮਣੇ ਆ ਰਹੇ ਹੈ। ਸਭ ਤੋਂ ਪਹਿਲੀ ਗੱਲ ਤਾਂ ਪੁਨਰ ਸੁਰਜੀਤ ਅਕਾਲੀ ਦਲ ਦੇ ਵੱਲੋਂ ਬਣਾਈ ਗਈ ਸੱਤ ਮੈਂਬਰੀ ਕਮੇਟੀ ਲੰਘੇ ਦਿਨੀ ਤਰਨਤਾਰਨ ਹਲਕੇ ਦੇ ਵਿੱਚ ਜਾ ਕੇ ਇੱਕ ਮੀਟਿੰਗ ਕਰਦੀ ਹੈ ਤੇ ਜਾਇਜ਼ਾ ਵੀ ਲੈਂਦੀ ਹੈ, ਔਰ ਇਸੇ ਜਾਇਜ਼ੇ ਤੋਂ ਬਾਅਦ, ਮੀਟਿੰਗ ਤੋਂ ਬਾਅਦ ਅੱਜ ਸੰਭਾਵੀ ਤੌਰ ਦੇ ਉੱਤੇ ਸੱਤ ਮੈਂਬਰੀ ਕਮੇਟੀ ਵੱਲੋਂ ਆਪਣੀ ਰਿਪੋਰਟ ਜਿਹੜੀ ਆ ਉਹ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਸੌਂਪ ਦਿੱਤੀ ਜਾਵੇਗੀ। ਇਸ ਰਿਪੋਰਟ ਤੋਂ ਇਹ ਤੈਅ ਹੋਵੇਗਾ ਕਿ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਪੁਨਰ ਸੁਰਜੀਤ ਅਕਾਲੀ ਦਲ ਦਾ ਅਗਲਾ ਪ੍ਰੋਗਰਾਮ ਕੀ ਹੋਵੇਗਾ। ਹਾਲਾਂਕਿ ਅਜੇ ਤੱਕ ਸੰਦੀਪ ਸਿੰਘ ਸਨੀ ਦੀ ਗੱਲ ਕਰੀਏ ਤਾਂ ਗੱਲ ਉੱਥੇ ਹੀ ਹੈ ਕਿ ਸੰਦੀਪ ਸਿੰਘ ਸਨੀ ਦਾ ਪਰਿਵਾਰ ਇਹ ਦਾਅਵਾ ਕਰਦਾ ਹੈ ਕਿ ਉਹ ਆਜ਼ਾਦ ਤੌਰ ਦੇ ਉੱਤੇ ਚੋਣ ਲੜਨਗੇ ਜੇ ਉਹਨਾਂ ਨੇ ਲੜਨੀ ਚਾਹੀ ਤਾਂ। ਇਹੋ ਜਿਹੀ ਸਥਿਤੀ ਦੇ ਵਿੱਚ ਪੁਨਰ ਸੁਰਜੀਤ ਅਕਾਲੀ ਦਲ ਕੋਲ ਵੀ ਜੇ ਸੰਦੀਪ ਸਿੰਘ ਸਨੀ ਦੇ ਉੱਤੇ ਹੀ ਵਾਗਡੋਰ ਛੱਡਣੀ ਹੈ ਤਾਂ ਸਮਰਥਨ ਤੋਂ ਇਲਾਵਾ ਹੋਰ ਕੋਈ ਹੱਲ ਨਹੀਂ ਬਚਦਾ। ਪਰ ਜੇ ਸੰਦੀਪ ਸਿੰਘ ਸਨੀ ਤੋਂ ਇਲਾਵਾ ਉਹ ਕਿਸੇ ਹੋਰ ਉਮੀਦਵਾਰ ਦੀ ਝਾਤ ਵੱਲ ਰਹਿੰਦੇ ਨੇ ਤਾਂ ਹੋ ਸਕਦਾ ਹੈ ਕਿ ਉਮੀਦਵਾਰ ਐਲਾਨ ਵੀ ਦੇਵੇ। ਪਰ ਅਜੇ ਤੱਕ ਸੰਦੀਪ ਸਿੰਘ ਸਨੀ ਵੱਲੋਂ ਕੋਈ ਚੋਣ ਲੜਨ ਬਾਰੇ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਇਸ ਬਾਰੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਇਹੋ ਸਥਿਤੀ ਦੇ ਵਿੱਚ ਹੁਣ ਦੂਸਰੀ ਪਾਰਟੀ ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੀ ਹੈ, ਹੁਣ ਇਹਨਾਂ ਦੋਵਾਂ ਪਾਰਟੀਆਂ ਵਾਸਤੇ ਸਮਾਂ ਘੱਟ ਰਹਿੰਦਾ ਨਜ਼ਰ ਆ ਰਿਹਾ। ਹੌਲੀ ਹੌਲੀ ਕਰਕੇ ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰ ਐਲਾਨ ਰਹੀਆਂ ਨੇ, ਐਲਾਨ ਚੁੱਕੀਆਂ ਨੇ ਇਨਫੈਕਟ। ਔਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਦੋਂ ਹੁਣ ਲਾਸਟ ਮੋਮੈਂਟ ਹੈ ਤਾਂ ਲਾਸਟ ਮੋਮੈਂਟ ਦੇ ਵਿੱਚ ਪਾਰਟੀਆਂ ਕੀ ਕਰਨਗੀਆਂ, ਕਿੱਧਰ ਵੱਲ ਨੂੰ ਭੁਗਤਣਗੀਆਂ? ਹੋ ਸਕਦਾ ਕਿ ਇੱਕ ਇੱਕ ਦੋ ਦਿਨ ਦੇ ਵਿੱਚ ਇਹਨਾਂ ਪਾਰਟੀਆਂ ਦੇ ਵਿੱਚੋਂ ਕਿਸੇ ਇੱਕ ਦਾ ਕੋਈ ਵੱਡਾ ਬਿਆਨ ਆ ਜਾਵੇ, ਪਰ ਇਸ ਦੇ ਬਾਵਜੂਦ ਹੁਣ ਸਿਚੁਏਸ਼ਨ ਇਹ ਹੈ, ਦੇਖਣਾ ਇਹ ਹੋਵੇਗਾ ਕਿ ਆਖਿਰਕਾਰ ਇਹ ਮੈਟਰ ਕਿੱਧਰ ਵੱਲ ਨੂੰ ਜਾਂਦਾ। ਹੁਣ ਸਵਾਲ ਇਹ ਵੀ ਖੜਦਾ ਹੈ ਕਿ ਜੇ ਵੱਖ-ਵੱਖ ਹੋ ਕੇ ਚੋਣ ਲੜਨੀ ਹੈ, ਜੇ ਅਕਾਲੀ ਦਲ ਵਾਰਿਸ ਪੰਜਾਬ ਦੇ ਨੇ ਆਪਣਾ ਉਮੀਦਵਾਰ ਐਲਾਨਣਾ ਆ, ਪੁਨਰ ਸੁਰਜੀਤ ਅਕਾਲੀ ਦਲ ਨੇ ਆਪਣਾ ਐਲਾਨਣਾ ਆ, ਤੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਵੋਟ ਵੰਡੀ ਜਾਵੇਗੀ। ਜੇ ਵੋਟ ਵੰਡੀ ਜਾਵੇਗੀ ਤਾਂ ਪੰਥਕ ਪਾਰਟੀਆਂ ਨੂੰ ਤਾਂ ਉਹਦਾ ਫਾਇਦਾ ਕੀ ਹੋਣਾ? ਨੈਸ਼ਨਲ ਪਾਰਟੀਆਂ ਦੇ ਵੱਲ ਸਾਰਾ ਦਾਰੋਮਦਾਰ ਟਿਕ ਜਾਊਗਾ। ਉਧਰ ਵੱਲ ਨੂੰ ਹੁਣ ਵੇਖਿਆ ਜਾਵੇਗਾ ਫਿਰ ਕਿ ਕਿੱਧਰ ਵੱਲ ਨੂੰ ਇਹ ਵੋਟਾਂ ਭੁਗਤਦੀਆਂ ਨੇ, ਜਾਂ ਇਹ ਜਿਹੜੀਆਂ ਵੋਟਾਂ ਟੁੱਟੀਆਂ ਨੇ, ਇਹ ਵੱਖਰੀਆਂ ਅੱਡ ਅੱਡ ਹੋਈਆਂ ਵੋਟਾਂ ਨੇ, ਇਹ ਕਿੱਧਰ ਵੱਲ ਨੂੰ ਜਾ ਕੇ ਭੁਗਤਣਗੀਆਂ ਜਾਂ ਇਹਨਾਂ ਦਾ ਫਾਇਦਾ ਕਿਹਨੂੰ ਹੋਏਗਾ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਐ ਪ੍ਰਤੀਤ ਹੋ ਸਕਦਾ ਹੈ ਕਿ ਪੰਥਕ ਪਾਰਟੀਆਂ, ਪੰਥਕ ਇਕਸਾਰਤਾ ਟੁੱਟ ਜਾਵੇ। ਹਾਲਾਂਕਿ ਹੁਣ ਵੇਖਣ ਦੀ ਗੱਲ ਹੈ ਕਿ ਕੀ ਇੱਕ ਫੈਸਲੇ ਦੇ ਉੱਤੇ ਪਾਰਟੀਆਂ ਖੜਦੀਆਂ ਕਿ ਨਹੀਂ, ਉਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.